ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ। Animal love farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ। ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣੇ ਫੇਸਬੁੱਕ ਪੇਜ ਤੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਣ। ਸੋ ਦੋਸਤੋ, ਅੱਜ ਬਰਾੜ ਖਾਨ ਡਾਇਰੀ ਫਾਰਮ ਦੇ ਵਿੱਚ ਪਹੁੰਚੇ ਆਪਾਂ ਦੋਸਤੋ, ਬਾਈ ਗੋਲਡੀ ਦੇ ਫਾਰਮ 'ਚ। ਕਾਫੀ ਮਾਤਰਾ ਦੇ ਵਿੱਚ ਬਾਈ ਕੋਲੇ ਪਸ਼ੂ ਮੌਜੂਦ ਆ, ਬਹੁਤ ਜ਼ਿਆਦਾ ਨਗਾ ਚੈੱਕ ਕਰ ਸਕਦੇ ਹੋ ਤੁਸੀਂ, ਮੱਝਾਂ ਤੇ ਗਾਵਾਂ ਦੋਸਤੋ। ਬਾਕੀ ਡਿਟੇਲ ਕਰਦੇ ਸਾਂਝੀ, ਮਿਲਦੇ ਆ ਪਲਟੂ ਕੁਮਾਰ ਨਾਲ। ਹਾਂਜੀ ਵੀ ਪਲਟੂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਆ ਸਿਹਤਾਂ?
ਬਹੁਤ ਠੀਕ ਹੈ ਬਾਈ।
ਵਧੀਆ ਚਾਹੀਦਾ। ਕਿਵੇਂ ਫਿਰ ਅੱਜ ਕਿੰਨੇ ਨਗ ਸੇਲ ਆ ਗਏ ਪਲਟੂ?
ਨਗ ਤਾਂ ਜੀ ਸਾਡੇ ਕੋਲੇ 25 ਖੜੇ ਆ, ਮੱਝ ਤਾਂ ਗਾਂ।
ਠੀਕ ਆ।
ਹਾਂ,
ਤੇ ਕਿਵੇਂ ਬਾਈ ਗੋਲਡੀ, ਠੀਕ ਆ?
ਠੀਕ, ਵਧੀਆ ਵਧੀਆ, ਆਨੰਦ ਆ ਜੀ, ਕਿਰਪਾ ਗੁਰੂ ਮਹਾਰਾਜ ਦੀ।
ਕਿਵੇਂ ਚੱਲਦਾ ਕੰਮ ਕਰ?
ਬਸ ਮੇਰਾ ਪਲਟੂ ਹੈਗਾ ਸ਼ਾਰ ਆ ਜੀ।
ਚਲੋ ਸ਼ੁਕਰ ਆ, ਤੇ ਪਲਟੂ ਕਿੱਧਰ ਚਲਾ ਗਿਆ ਸੀਗਾ ਯਾਰ, ਵਾਹਵਾ ਟਾਈਮ ਹੋ ਗਿਆ।
ਇਹਨਾਂ ਕੁਝ ਘਰ ਪ੍ਰੋਬਲਮ ਆ ਗਈਆਂ ਸੀ ਇਹਦੇ, ਤੇ ਇਸ ਕਰਕੇ ਚਲਿਆ ਗਿਆ ਸੀਗਾ, ਤਾਂ ਕਰਕੇ ਫਿਰ ਇਹਨੂੰ ਜਾਣਾ ਪਿਆ।
ਅੱਛਾ ਜੀ, ਠੀਕ ਹੈ, ਠੀਕ ਆ,
ਇਹਦੇ ਕੁਝ ਡੈਡੀ ਢਿੱਲੇ ਰਹਿੰਦੇ, ਫਾਦਰ ਸਾਹਿਬ ਇਹਦੇ ਉੱਥੇ ਬਿਹਾਰ 'ਚ, ਤਾਂ ਕਰਕੇ ਸੀਗਾ, ਨਹੀਂ ਫਿਰ ਆਪਾਂ ਤੇ ਇਹ ਤੋਂ ਦੂਰ ਰਹਿ ਨਹੀਂ ਸਕਦੇ।
ਠੀਕ ਹੈ ਬਾਈ। ਚਲੋ ਸਾਰਾ ਕੁਝ ਦੇਖਣਾ ਪੈਂਦਾ, ਸਹੀ ਗੱਲ ਆ, ਇਹ ਤਾਂ ਗੱਲ ਹੈ। ਹੋਰ ਕਿਵੇਂ ਕੰਮ ਕਰ? ਵਧੀਆ।
ਕੰਮਕਾਰ ਵਧੀਆ, ਬਸ ਆਨੰਦ ਹੈ, ਮਹਾਰਾਜ ਦੀ ਕਿਰਪਾ ਹੈ।
ਤੇ ਆਪਣਾ ਪਹਿਲਾਂ ਤਾਂ ਮੋਬਾਈਲ ਨੰਬਰ ਬੋਲ ਦਿਓ।
ਮੇਰੇ ਵੱਡੇ ਵੀਰ ਦਾ ਨੰਬਰ ਹੈਗਾ 9815723494 ਤੇ ਮੇਰਾ ਖੁਦ ਦਾ ਨੰਬਰ ਹੈਗਾ 9878767566।
ਠੀਕ ਹੈ ਜੀ, ਦੁਬਾਰਾ ਇੱਕ ਵਾਰੀ ਫਿਰ ਬੋਲ ਦਿਓ
ਮੇਰੇ ਵੱਡੇ ਵੀਰ ਦਾ ਨੰਬਰ ਹੈਗਾ 9815723494 ਤੇ ਮੇਰਾ ਖੁਦ ਦਾ ਨੰਬਰ ਹੈਗਾ 9878767566।
ਜੀ। ਠੀਕ ਹੈ ਬਾਈ। ਦੋਸਤੋ, ਬਾਈ ਦਾ ਨੰਬਰ ਆ ਜੋ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ, ਤੇ ਜੋ ਪਿੰਡ ਆ ਕੋਰ ਸਿੰਘ ਵਾਲਾ, ਤਹਿਸੀਲ ਰਾਮਪੁਰਾ ਫੁੱਲ, ਜ਼ਿਲ੍ਹਾ ਬਠਿੰਡਾ। ਤੇ ਕਿੰਨੇ ਨਗ ਬਾਈ ਗੋਲਡ ਅੱਜ ਸੇਲ? ਹਾਂ ਵੀ ਪਲਟੂ, ਕਿੰਨੇ ਨਗ ਫਿਰ ਅੱਜ ਸੇਲ?
ਨਗ ਤਾਂ ਦੇਖੋ ਜੀ ਸਾਡੇ ਕੋਲੇ 25 ਖੜੇ ਆ, ਪਹਿਲਾਂ ਤੁਹਾਨੂੰ ਵੀ ਦੱਸਿਆ ਸੀਗਾ। ਤਾਂ ਮੱਝ ਵੀ ਆ ਤਾਂ ਗਾਂ ਵੀ ਆ।
ਜੀ ਜੀ ਜੀ,
ਤਾਂ ਪਹਿਲਾਂ ਆਹ ਕੁਆਲਿਟੀ ਦੇਖੋ ਤੁਸੀਂ, ਫਿਰ ਦੇਖਦੇ ਨਗਾਂ ਦੀ।
ਠੀਕ ਹੈ। ਹਾਂ, ਤੇ ਕਰੀਏ ਕਿਹੜੀ ਤੋਂ ਸ਼ੁਰੂ ਆਪਾਂ?
ਆਹ ਇੱਥੋਂ ਸ਼ੁਰੂ ਕਰਦੇ ਆ, ਕੁਆਲਿਟੀ ਵਾਲੀ ਵੱਛੀ ਆ।
ਮੈਂ ਵੀ ਦੱਸੀ ਕੀ ਡਿਟੇਲ ਆ ਦੀ ਦੇ ਫਿਰ
ਡਿਟੇਲ ਜੀ ਆਹ ਦੇਖ ਲਓ, ਪੂਰੀ ਜਾਤ ਵਾਲੀ ਆ, ਹਾਈ ਕੁਆਲਿਟੀ ਦੀ ਆ, ਠੀਕ ਆ।
ਜੀ। ਜੀ ਸਹੀ ਆ, ਸਹੀ ਆ, ਸਹੀ ਆ।
ਮੂੰਹੋਂ ਖੀਰੀ ਆ ਜਮਾਂ।
ਮੂੰਹੋਂ ਖੀਰੀ ਆ, ਪਲੂਣੀ ਆ, ਪਲੂਣ।
ਹਾਂਜੀ, ਪਲੂਨ ਆ ਪਹਿਲਾਂ
ਲਓ ਵੀ ਦੋਸਤੋ, ਪਲੂਣ ਵੱਛੀ ਦੇ ਦਰਸ਼ਨ ਕਰ ਲਓ। ਆ ਚੱਕੀ ਇਧਰ ਪੂਛ ਜੀ, ਮਾੜਾ ਲੇਵਾ ਦਿਖਾ ਦਈਏ ਚੰਗੀ ਤਰ੍ਹਾਂ। ਆ ਚੈੱਕ ਕਰ ਲਓ ਦੋਸਤੋ, ਥਣ ਭਾਂਡਾ ਬਹੁਤ ਸ਼ਾਨਦਾਰ। ਕਿੰਨੇ ਕੁ ਦਿਨ ਲੈ ਜੂ ਅਜੇ ਸੂਣ ਚ?
ਦਿਨ ਤਾਂ ਲੈ ਜੂਗੀ ਜੀ, ਹਫਤਾ ਖੰਡ, ਹਫਤਾ ਖੰਡ ਲੈ ਜੂ।
ਹਫ਼ਤਾ ਲੈ ਜੂਗੀ।
ਹਾਂਜੀ,
ਤੇ ਦੋਸਤੋ, ਹਫ਼ਤੇ ਦੀ ਹਜੇ ਕੱਚੀ ਆ ਵੈੜ, ਪੂਰੀ ਜਾਤ ਬਰੀਡ ਚ ਆ। ਇਧਰ ਨੂੰ ਕਰੀ ਫੇਸ ਕੁਆਲਿਟੀ ਕਰਮ ਵਾਲੀ ਦੀ। ਤੇ ਪਲਟੂ ਬਾਈ ਦੇ ਫਾਰਮ ਤੇ ਮਾਲ ਤੁਹਾਨੂੰ ਪਤਾ ਹੀ ਆ ਫਿਰ, ਕਿਆ ਬਾਤਾਂ ਹੀ ਹੁੰਦੀਆਂ ਦੋਸਤੋ। ਤੋਰਾ ਵੀ ਤੁਹਾਨੂੰ ਦਿਖਾ ਦਿੰਨੇ ਆ।
ਦੇਖੋ ਪਹਿਲਾਂ ਫੇਸ ਕੁਆਲਿਟੀ ਹੈ।
ਕਿਆ ਬਾਤ ਆ ਜੀ, ਵਾਹ ਜੀ ਵਾਹ, ਵਾਕਈ ਕਿਆ ਬਾਤ ਆ ਦੋਸਤੋ।
ਓਕੇ, ਆ ਜਾਓ ਅੱਗੇ, ਆ ਜਾਓ ਅੱਗੇ।
ਕਹਿੰਦੇ ਨੇ ਅੰਗ ਨਸਲ ਦਾ ਮੁੱਲ ਹੁੰਦਾ ਦੋਸਤੋ। ਤੇ ਮੁੱਲ ਵਗੈਰਾ ਕੀ ਫਿਰ ਪਲਟੂ ਇਹਦਾ ਕਿ ਬਾਈ ਗੋਲਡੀ ਕਰਨਗੇ?
ਹਾਂਜੀ ਹਾਂਜੀ ਹਾਂਜੀ। ਮੁੱਲ ਤਾਂ ਜੀ ਲੱਖ ਰੁਪਈਆ ਕਰਦੇ ਆ, 1 ਲੱਖ।
ਹਾਂਜੀ, 1 ਲੱਖ ਰੁਪਿਆ।
ਹਾਂਜੀ ਹਾਂਜੀ,
ਠੀਕ ਆ, ਲਿਆ ਘੁਮਾ ਲਿਆ,
ਦੇਖੋ ਬਾਹਰ ਕੱਢ ਲੈਨੇ ਆਪਾਂ।
ਲਿਆ ਲਿਆ ਲਿਆ।
ਠੀਕ ਆ ਵੀ ਪਲਟੂ, ਤੇ ਬਾਕੀ ਤਾਂ ਚਲੋ ਦੋਸਤੋ ਬਾਈ ਦਾ ਨੰਬਰ ਆ ਜੋ ਸਕਰੀਨ ਤੇ ਚੱਲਦਾ ਹੋਊਗਾ, ਗੱਲਬਾਤ ਕਰ ਸਕਦੇ ਹੋ, ਪਲਟੂ ਨਾਲ ਵੀ ਗੱਲਬਾਤ ਕਰ ਸਕਦੇ ਹੋ, ਬਾਈ ਦਾ ਨੰਬਰ ਉੱਪਰ ਚੱਲਦਾ। ਤੇ ਇਹਦਾ ਕੀ ਡਿਟੇਲ ਆ ਦੋਸਤੋ?
ਇਹ ਵੀ ਖੀਰੀ ਹੈ ਬਾਈ।
ਖੀਰੀ ਆ ਵੀ?
ਹਾਂਜੀ ਹਾਂਜੀ, ਪਹਿਲਾਂ ਨਾ ਬੱਚੀ ਹੈ ਵੀ ਇਹਦੀ, ਇਹ ਸੂਈ ਵੀ ਆ, ਮਗਰ ਬੱਚੀ ਆ, ਚਵਾਈ ਹੋਇਆ ਵਾ ਇਹਦੇ।
ਓਹੋ, ਠੀਕ ਆ। ਤੇ ਕਿਹੜੀ ਆ ਮਗਰ ਵੱਛੀ? ਵੱਛੀ ਕਿਹੜੀ ਆ ਮਗਰ?
ਆਓ ਬੱਚੀ ਆ।
ਅੱਛਾ, ਇਹ ਵੱਛੀ ਆ।
ਹਾਂਜੀ,
ਠੀਕ ਆ। ਤੇ ਕਿੰਨਾ ਦੁੱਧ ਇਸ ਟਾਈਮ ਹੁਣ ਜਿਹੜਾ
ਦੁੱਧ ਇਹਦੇ ਕੋਲੇ ਜੀ 16 ਕਿਲੋ ਹਾਜ਼ਰ ਆ, ਵਾਲਾ 5 ਟਾਈਮ ਚੋਲੇ ਬੰਦਾ।
ਚਵਾ ਕੰਡੇ ਤੇ ਧਰਾ ਕੇ ਜੋਗ ਦੇਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਕੀ ਮੁੱਲ ਪ੍ਰਾਈਸ ਕਰਦਾ?
ਮੁੱਲ ਤਾਂ ਇਹਦਾ ਜੀ ਕਰਦੇ ਆ 85,000।
85,000 ਰੁਪਿਆ।
ਹਾਂਜੀ ਹਾਂਜੀ,
ਠੀਕ ਆ। ਲਓ ਵੀ ਦੋਸਤੋ, ਵੈੜ ਕਰ ਲਓ ਚੈੱਕ, ਜਾਤ ਬਰੀਡ ਪੂਰੀ HF। ਦੁੱਧ ਤੁਹਾਨੂੰ ਦੱਸਤਾ, ਮੁੱਲ ਦੱਸਤਾ। ਕਿਆ ਬਾਤ ਆ ਦੋਸਤੋ।
ਦੇਖੋ
ਠੀਕ ਆ ਬਈ,
ਆ ਜੀ, ਹੋਰ ਦੇਖੋ ਵੈਰਾਈਟੀ, ਅਗਲਾ ਵੈਰਾਈਟੀ ਦੇਖੋ ਜੀ।
ਲੈ ਵੀ ਅਗਲਾ ਨਗ ਦੱਸ ਕਰ ਦੋਸਤਾਂ।
ਅਗਲਾ ਲੱਖ ਵਾਲੇ ਤੇ ਫਿਰ ਸ਼ੁਰੂ ਕਰੀਏ।
ਹਾਂ ਜੀ ਪਲਟੂ, ਇਹਦੀ ਕੀ ਡਿਟੇਲ ਆ ਬਈ?
ਇਹਦੀ ਡਿਟੇਲ ਹੈ ਜੀ ਬਾਤ ਵਾਲੀ ਹੈ ਪੂਰੀ, ਜਿਹਨੂੰ ਕਹਿੰਦੇ ਆਪਾਂ ਸਿਰੇ ਦੀ ਕੁਆਲਿਟੀ।
ਜੀ? ਕਿਹੜੇ ਸੂਏ ਆ ਇਹ?
ਇਹ ਸੂਆ ਹੋਊਗਾ ਇਹਦਾ ਦੂਜਾ।
ਦੂਜਾ ਸੂਆ।
ਹਾਂਜੀ ਹਾਂਜੀ, ਪੂਰੀ ਹਾਈ ਕੁਆਲਿਟੀ ਦੀ ਵੈੜ ਹੈ ਇਹ।
ਠੀਕ ਆ, ਸਹੀ ਆ, ਸਹੀ ਆ, ਸਹੀ ਆ। ਹੌਲੀ ਹੌਲੀ ਤੋਰ ਲਾ ਦੋਸਤਾਂ।
ਥਣ ਲੇਵਾ ਦਿਖਾ ਦੇ ਦਰਸ਼ਕ ਵੀਰਾਂ ਨੂੰ।
ਥਣ ਭਾਂਡਾ ਦੋਸਤੋ ਨੇੜ ਤੋਂ ਚੈੱਕ ਕਰ ਲਓ।
ਹਾਂ,
ਘੁਮਾ ਲਿਆ ਪਲਟੂ, ਇੱਥੋਂ ਹੀ ਘੁਮਾ ਦੇ ਬਾਈ, ਨਾਲੇ ਪਿੱਛੇ ਤੋਂ ਦਿਖਾ ਦਾਂਗੇ ਲੇਵਾ ਵਗੈਰਾ।
ਕੋਈ ਨਾ ਕੋਈ ਨਾ ਇੱਧਰ ਲਿਆ। ਹਾਂਜੀ,
ਦੋਸਤੋ ਨਗ ਬਾਈ ਕੋਲੇ ਤੁਹਾਨੂੰ ਦੱਸਿਆ ਵੀ 12 ਮਹੀਨੇ 30 ਦਿਨ ਹੀ ਗਾਵਾਂ ਮੱਝਾਂ ਵਾਲੀ ਰਹਿੰਦੀਆਂ। ਖੁਦ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਨਸਲ ਜਾਤ ਚੈੱਕ ਕਰ ਸਕਦੇ ਹੋ। ਤੇ ਬਾਕੀ ਦੁੱਧ ਕਿੰਨਾ ਦੇ ਦੂ ਵੀ ਪਾਰਟੀ ਕੇ ਆਪਣੀ ਸੂਈ ਤਾਂ ਨਹੀਂ ਹੋਣੀ ਇਹ?
ਨਹੀਂ ਨਹੀਂ, ਗੱਭਣ ਆ ਬਾਈ।
ਗੱਭਣ ਆ।
ਹਾਂਜੀ ਹਾਂਜੀ, ਇਹ ਲੈ ਜੂਗੀ ਹਫਤਾ ਹਲੇ।
ਕਿੰਨਾ ਟਾਈਮ ਲੈ ਜੂ? ਹਫਤੇ ਦੀ ਕੱਚੀ ਆ।
ਹਾਂਜੀ ਹਾਂਜੀ,
ਠੀਕ ਆ। ਦੁੱਧ ਕਿੰਨਾ ਕੱਢ ਦੂਗੀ ਤੇਰੇ ਹਿਸਾਬ ਨਾਲ?
ਦੁੱਧ ਤਾਂ ਜੀ ਮੈਂ ਬਾਹਲਾ ਨਹੀਂ ਕਹਿੰਦਾ, 25 ਪਲੱਸ ਤੱਕ ਕੱਢੂਗੀ ਇਹ।
ਜੀ ਕੱਢੂਗੀ। ਠੀਕ ਆ, ਸਹੀ। ਥਣ ਭਾਂਡੇ ਦੇ ਹਿਸਾਬ ਨਾਲ ਤਾਂ ਦੋਸਤੋ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ, ਫਾਰਮ ਨਾਲ ਵਹਿੜਾਂ ਵਾਂਗੂ ਹਨਾ।
ਹਾਂਜੀ ਹਾਂਜੀ, ਆਹ ਦੇਖ ਲਓ, ਸੀਲ ਠੰਡੀ ਵਾਧੂ ਆ। ਹਾਂ, ਆਹ ਦੇਖੋ।
ਥਣ ਭਾਂਡਾ ਬਹੁਤ ਚੰਗਾ।
ਹਾਂਜੀ ਹਾਂਜੀ, ਸਿਰੇ ਦੀ ਕੁਆਲਿਟੀ ਦੀ ਹੈ।
ਤੇ ਰੇਟ ਪ੍ਰਾਈਜ਼ ਇਹਦਾ? ਰੇਟ ਪ੍ਰਾਈਜ਼
ਰੇਟ ਜੀ ਇਹ ਲੱਖ ਰੁਪਏ ਦਾ।
ਲੱਖ ਰੁਪਏ ਦੀ ਵਹਿੜ ਆ, ਦੇ ਦੇਣੀ ਆ।
ਹਾਂਜੀ ਹਾਂਜੀ, ਹਾਂ ਹਾਂ, ਕੁਛ ਕਰ ਦਾਂਗੇ, ਛੋੜ ਜੀ ਆ ਗਿਆ ਤਾਂ ਕੋਈ ਛੋੜ ਵੀ ਹੋ ਜਾਊਗਾ।
ਠੀਕ ਆ, ਮਾਨਤਨ ਤਾਂ ਹੋ ਜਾਊਗਾ ਤੁਹਾਡਾ ਕਹਣਾ। ਠੀਕ ਆ। ਲਓ ਵੀ ਦੋਸਤੋ, ਇਹ ਵੀ ਤੁਹਾਨੂੰ ਬਾਈ ਨੇ ਦੱਸਤਾ। ਤੇ ਪਲਟੂ, ਜਿਵੇਂ ਆਪਾਂ ਕਹਦੀਏ ਸਟਾਰਟਿੰਗ ਕਿੱਥੋਂ ਦਾ ਆਪਣੇ ਕੋਲੇ ਜਿਹੜੇ ਵਹਿੜਾਂ ਇੱਥੇ ਖੜੀਆਂ ਹੁਣ, ਚਲੋ ਆਪਾਂ ਸਾਰੀਆਂ ਕਵਰ ਨਹੀਂ ਹੁੰਦੀਆਂ, ਕਿੱਥੋਂ ਤੱਕ ਸਟਾਰਟਿੰਗ ਹੈ ਵੀ ਜੇ ਸਵੇਰ ਸਟਾਰਟ ਕਿੱਥੋਂ ਤੋਂ ਵਹਿੜ ਤੇ ਕਿੱਥੋਂ ਤੱਕ ਜਾਂਦੀ ਹੈ ਆਪਣੇ ਫਾਰਮ ਤੇ ਵਹਿੜ?
ਹਾਂਜੀ, ਸਟਾਰਟਿੰਗ ਤਾਂ ਜੀ ਜਿਹੋ ਜਿਹਾ ਲਾਉਂਗੇ ਉਹੋ ਜਿਹਾ ਹੀ ਆ।
ਠੀਕ ਆ।
ਹਾਂਜੀ,
ਡਾਊਨ ਤੋਂ ਡਾਊਨ ਪੇਮੈਂਟ ਤੇ ਕਿੰਨੇ ਕੁ ਜਾਨਵਰ ਕਿੱਥੋਂ ਤੱਕ?
ਡਾਊਨ ਜੀ ਸਾਡੇ ਕੋਲੇ 50 ਹੈਗਾ, ਉਸ ਤੋਂ ਘੱਟ ਨਹੀਂ ਹੈਗਾ ਮਾਲ।
ਓਕੇ ਓਕੇ ਓਕੇ, 50 ਤੋਂ ਉੱਪਰ ਉੱਪਰ ਆ ਸਾਰੀਆਂ, ਲੱਖ 1.5 ਲੱਖ ਤੱਕ ਜਾਂਦੀਆਂ, 2-2 ਲੱਖ।
ਹਾਂ, ਉੱਪਰ ਉੱਪਰ। ਹਾਂਜੀ, ਵੱਧ ਵੀ 2-2 ਲੱਖ ਵੀ ਜਾ ਵੜਦੀ ਹੈ।
ਜੀ ਜੀ ਜੀ, ਠੀਕ ਆ।